ਦੇਸ਼ ਦੀ ਨੰਬਰ ਦੋ ਪੁਰਾਣੀ ਸਿਆਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਰਾਜਸੀ ਜਾਂ ਕਹਿ ਲਈਏ ਅੰਦਰੂਨੀ ਹਲਕਿਆਂ 'ਚ ਅੱਜ ਉਸ ਵੇਲੇ ਵੱਡਾ ਘਟਨਾਕ੍ਰਮ ਸਾਹਮਣੇ ਆਇਆ, ਜਦੋਂ ਅੱਜ ਥੋੜ੍ਹਾ ਸਮਾਂ ਪਹਿਲਾਂ ਕਰੀਬ ਢਾਈ ਕੁ ਵਜੇ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਕਹਿਣ ਦਾ ਭਾਵ ਕਿ ਪ੍ਰਧਾਨਗੀ ਦਾ ਅਹੁਦਾ ਛੱਡ ਦਿੱਤਾ। ਇਸ ਅਹੁਦੇ ਛੱਡਣ ਪਿੱਛੇ ਕੀ ਕਾਰਨ ਹੋ ਸਕਦੇ ਨੇ? ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਢਲੀ ਦੁਪਹਿਰ ਤੋਂ ਪਹਿਲਾਂ ਅਚਨਚੇਤ ਹੀ ਦਿੱਤੇ ਅਸਤੀਫੇ ਨੂੰ ਕਿਵੇਂ ਦੇਖ ਰਹੇ ਹੋ? ਮਤਲਬ ਅਗਲੇ ਉਤਰਾਅ ਚੜ੍ਹਾਵ ਕਿਸ ਪੱਧਰ ਦੇ ਹੋ ਸਕਦੇ ਨੇ? ਜੀ ਚਿੱਲਾ ਸਾਹਿਬ।
ਪਿੰਡਰ ਸਾਹਿਬ, ਪੰਜਾਬ ਦੀ ਰਾਜਨੀਤੀ 'ਚ ਬਹੁਤ ਵੱਡੀ ਹਲਚਲ ਵਾਲੀ ਖਬਰ ਹੈ।
ਓਕੇ।
ਭਾਵੇਂ ਦੇਖੋ ਪਿਛਲੇ ਸਮੇਂ ਤੋਂ ਅਕਾਲੀ ਦਲ ਸਿਆਸੀ ਤੌਰ ਤੇ ਜਿਹੜਾ ਹੈਗਾ ਲਗਾਤਾਰ ਪਛੜਦਾ ਹੈ, ਉਹਦਾ ਡਿੱਗਦਾ ਜਾ ਰਿਹਾ ਗ੍ਰਾਫ, ਪਰ ਇਸ ਦੇ ਬਾਵਜੂਦ ਅਕਾਲੀ ਦਲ ਦਾ ਜਿਹੜਾ ਨਾਂ ਹੈ ਉਹ ਪੰਜਾਬ ਦੀ ਰਾਜਨੀਤੀ 'ਚੋਂ ਹਮੇਸ਼ਾ ਸਦਾ ਬਹਾਰ ਹੈ।
ਜੀ ਜੀ।
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੁਣ ਤੋਂ ਕੁਝ ਸਮਾਂ ਪਹਿਲਾਂ, ਕੁਝ ਮਿੰਟ ਪਹਿਲਾਂ ਕਹਿ ਲਓ, ਅਸਤੀਫਾ ਦਿੱਤਾ ਤੇ ਉਹਨਾਂ ਦੇ ਅਸਤੀਫੇ ਦਾ ਐਲਾਨ ਪਾਰਟੀ ਦੇ ਜਿਹੜੇ ਸਾਬਕਾ ਮੰਤਰੀ ਨੇ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਟਵੀਟ ਕਰਕੇ ਦਿੱਤਾ ਹੈ, ਜਿਹੜਾ ਜਾਣਕਾਰੀ ਦਿੱਤੀ ਹੈ।
ਹਾਂ ਜੀ, ਜੀ,
ਉਹਨਾਂ ਨੇ ਧੰਨਵਾਦ ਕੀਤਾ ਸੁਖਬੀਰ ਸਿੰਘ ਬਾਦਲ ਵੱਲੋਂ ਵੀ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਆਗੂਆਂ ਦਾ, ਪਾਰਟੀ ਦੇ ਵਰਕਰਾਂ ਦਾ ਵੀ ਜਿਹੜਾ ਸਦਾ ਉਹਨਾਂ ਦਾ ਸਾਥ ਦਿੱਤਾ ਹੈ।
ਜੀ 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 ਓਕੇ।
ਪਿੰਡਰ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਜਿਹੜੇ ਅਕਾਲੀ ਦਲ ਦਾ ਖਾਸ ਕਰਕੇ ਸੁਧਾਰ ਲਹਿਰ ਵਾਲੇ ਨੇ, ਉਹ ਮੰਗ ਕਰ ਰਹੇ ਸੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ
ਜੀ।
ਇਹ ਵੀ ਚਰਚਾ ਸੀ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਹੈ, ਜਿਨ੍ਹਾਂ ਨੇ ਪੰਜਾਬ ਨਾਲ ਅਕਾਲੀ ਭਾਜਪਾ ਜੇ ਕੋਈ ਗੱਠਜੋੜ ਹੁੰਦਾ ਹੈ, ਜਿਹੜੇ ਉੱਪਰ ਵਾਲੇ ਜਿਨ੍ਹਾਂ ਨੇ ਕਰਨਾ ਇਹ ਗੱਠਜੋੜ, ਅੰਦਰ ਖਾਤੇ ਉਹਨਾਂ ਨੂੰ ਵੀ ਸੁਖਬੀਰ ਦੀ ਪ੍ਰਧਾਨਗੀ ਵਾਰਾ ਨਹੀਂ ਖਾਂਦੀ ਸੀ।
ਜੀ, ਓਕੇ ਜੀ।
ਉਹ ਵੀ ਚਾਹ ਰਹੇ ਸੀ ਕਿ ਸੁਖਬੀਰ ਦੀ ਥਾਂ ਕੋਈ ਹੋਰ ਪ੍ਰਧਾਨ ਬਣੇ, ਅਸੀਂ ਉਹਨਾਂ ਨਾਲ ਸਮਝੌਤਾ ਕਰ ਲਾਂਗੇ।
ਹੂੰ ਹੂੰ
ਇਹਦਾ ਕਾਰਨ ਇੱਕ ਇਹ ਸੀ ਪਿੰਡਰ ਸਾਹਿਬ ਕਿ ਪਿਛਲੇ ਕੁਝ ਸਮੇਂ ਤੋਂ ਖਾਸ ਕਰਕੇ ਲੋਕ ਸਭਾ ਚੋਣਾਂ ਵੇਲੇ ਵੀ ਸੀਟਾਂ ਦੀ ਐਡਜਸਟਮੈਂਟ ਹੋ ਚੁੱਕੀ ਸੀ ਅਕਾਲੀ ਦਲ ਤੇ ਭਾਜਪਾ ਦੀ।
ਹੂੰ ਹੂੰ ਜੀ।
ਕੋਈ ਵਿਰੋਧ ਨਹੀਂ ਸੀ ਸੀਟਾਂ ਨੂੰ ਲੈ ਕੇ, ਵਿਰੋਧ ਸਿਰਫ ਇੱਕੋ ਸੀ ਕਿ ਸੁਖਬੀਰ ਸਿੰਘ ਬਾਦਲ ਚਾਹੁੰਦੇ ਸੀ ਕਿ ਕਿਸਾਨਾਂ ਦਾ ਜਿਹੜੇ ਧਰਨੇ ਚੱਲ ਰਹੇ ਸੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਲੱਗ ਚੁੱਕੇ ਸੀ, ਇਹਨਾਂ ਦਾ ਕੋਈ ਹੱਲ, ਤੇ ਦੂਜਾ ਧਰਨਾ ਜਿਹੜਾ ਚੰਡੀਗੜ੍ਹ ਦੀ ਸਰਹੱਦ ਤੇ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਦਾ।
ਹੂੰ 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 ਜੀ।
ਬਿਨਾਂ ਦੋ ਮਾਮਲਿਆਂ 'ਚ ਕੋਈ ਸਪਸ਼ਟ ਸਟੈਂਡ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਲਵੇ ਵੀ ਜਿਨ੍ਹਾਂ ਸਿੰਘਾਂ ਦੀਆਂ ਜੇਲ੍ਹਾਂ ਪੂਰੀਆਂ ਹੋ ਚੁੱਕੀਆਂ ਨੇ, ਸਜ਼ਾਵਾਂ ਕੱਟ ਚੁੱਕੇ ਨੇ, ਸਜ਼ਾਵਾਂ ਤੋਂ ਦੁੱਗਣੀਆਂ ਵੀ ਕੱਟ ਚੁੱਕੇ ਨੇ, ਵੀ ਉਹਨਾਂ ਨੂੰ ਛੱਡ ਦਿਓ।
ਜੀ।
ਕਿਉਂਕਿ ਇਹਦਾ ਤੇ ਦੂਜਾ ਕਿਸਾਨਾਂ ਦਾ, ਇਹਦਾ ਵੱਡਾ ਕਾਰਨ ਇਹ ਸੀ ਭਿੰਡਰ ਸਾਹਿਬ ਕਿ ਜਿਹੜਾ ਅਕਾਲੀ ਦਲ ਹੈ ਉਹਦਾ ਆਧਾਰ ਜਿਹੜਾ ਸਿੱਖ ਵੋਟ ਸੀ, ਉਹਦਾ ਆਧਾਰ ਕਿਸਾਨ ਵੋਟ ਸੀ।
ਹੂੰ ਜੀ।
ਤੇ ਕਿਉਂਕਿ ਜਦੋਂ ਤਿੰਨ ਕਾਲੇ ਕਾਨੂੰਨ ਜਦੋਂ ਬਣਾਏ ਗਏ ਸੀ ਉਦੋਂ ਹਰਸਿਮਰਤ ਕੌਰ ਬਾਦਲ ਦਿੱਲੀ 'ਚ ਵਜ਼ੀਰ ਸੀ, ਤੇ ਇਸ ਕਰਕੇ ਭਾਵੇਂ ਉਹਨਾਂ ਨੇ ਬਾਅਦ 'ਚ ਰਿਜ਼ਾਈਨ ਵੀ ਦਿੱਤਾ, ਪਰ ਉਦੋਂ ਦਿੱਤਾ ਜਦੋਂ ਪਾਣੀ ਸਿਰ ਤੋਂ ਲੰਘ ਚੁੱਕਾ ਸੀ।
ਜੀ। ਜੀ।
ਤੇ ਇਸ ਕਰਕੇ ਦੂਜਾ ਬੰਦੀ ਸਿੰਘਾਂ ਵਾਲਾ ਮਾਮਲਾ ਜਿਹੜਾ ਸਿੱਖੀ ਨਾਲ ਜੁੜਿਆ ਹੋਇਆ, ਖਾਸ ਕਰਕੇ ਗਰਮ ਖਿਆਲੀ ਧੜੇ ਵੀ ਉਸ ਤੋਂ ਲਾਭ ਲੈਂਦੇ ਨੇ।
ਹੂੰ ਜੀ।
ਇਸ ਕਰਕੇ ਕਿਉਂਕਿ ਜਿਹੜਾ ਅਕਾਲੀ ਦਲ ਚਾਹੁੰਦਾ ਹੈ ਵੀ ਅਸੀਂ ਤਾਂ ਹੀ ਸਾਨੂੰ ਸਮ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਕੇ ਫਾਇਦਾ ਹੈ ਜੇ ਸਿੱਖ ਤੇ ਕਿਸਾਨੀ ਸਾਡੇ ਨਾਲ ਦੁਬਾਰਾ ਤੋਂ ਜੁੜੇ ਜਿਵੇਂ ਪਹਿਲਾਂ ਜੁੜੀ ਹੋਈ ਸੀ।
ਓਕੇ ਜੀ।
ਤੇ ਉਹਨਾਂ ਦੀਆਂ ਦੋ ਮੁੱਖ ਮੰਗਾਂ ਨੇ ਜਿਹੜੀਆਂ ਸਿੱਖੀ ਦੀਆਂ ਤੇ ਕਿਸਾਨੀ ਦੀਆਂ, ਜਿਹੜੀਆਂ ਕਿਸਾਨੀ ਮਸਲੇ ਤੇ ਸਿੱਖੀ ਦਾ ਜਿਹੜਾ ਬੰਦੀ ਸਿੰਘ।
ਹੂੰ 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 ਜੀ।
ਤੇ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਦੋਵੇਂ ਮੰਗਾਂ ਪ੍ਰਤੀ ਕੋਈ ਜਿਹੜਾ ਰੁਖ ਠੀਕ ਨਹੀਂ ਸੀ ਉਹਨਾਂ ਦਾ, ਉਹ ਜਵਾਬ ਦੇ ਗਏ ਸੀ ਕਿ ਨਹੀਂ, ਅਸੀਂ ਇਸ ਮੈਟਰ ਤੇ ਨਹੀਂ ਗੱਲ ਕਰਾਂਗੇ। ਇਸੇ ਕਰਕੇ ਜਿਹੜਾ ਸਮਝੌਤਾ ਹੁੰਦਾ ਹੁੰਦਾ ਰਹਿ ਗਿਆ ਸੀ।
ਹੂੰ ਹੂੰ ਜੀ।
ਤੇ ਦੂਜੇ ਪਾਸੇ ਜਿਹੜਾ ਸੁਧਾਰ ਲਹਿਰ ਨਿਕਲੀ ਹੈ ਲੋਕ ਸਭਾ ਚੋਣਾਂ ਤੋਂ ਬਾਅਦ, ਅਕਾਲੀ ਦਲ ਦਫਾੜ ਹੋਇਆ, ਉਹਦਾ ਵੀ ਕਾਰਨ, ਉਹਦੇ ਪਿੱਛੇ ਵੀ ਬਹੁਤ ਵੱਡਾ ਕਾਰਨ ਇੱਕ ਖੁਦ ਜਿਹੜਾ ਅਕਾਲੀ ਦਲ ਦੇ ਆਗੂ ਨੇ ਸਮੇਂ-ਸਮੇਂ ਸਿਰ ਇੱਦਾਂ ਭਾਰਤੀ ਜਨਤਾ ਪਾਰਟੀ ਤੇ ਦੋਸ਼ ਵੀ ਲਾਉਂਦੇ ਰਹੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਅਕਾਲੀ ਦਲ ਦੇ ਜਿਹੜੇ ਦੂਜੇ ਬਾਗੀ ਧੜੇ ਦੇ ਆਗੂ ਨੇ ਉਹਨਾਂ ਨੂੰ ਉਹਨਾਂ ਦੀ ਸਪੋਰਟ ਕਰ ਰਹੀ ਹੈ।
ਜੀ। ਜੀ।
ਉਹ ਤੁਸੀਂ ਦੇਖਿਆ ਹੋਊਗਾ ਥੋੜੇ ਦਿਨ ਪਹਿਲਾਂ ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਕੇ ਹਟੀ ਹੈ, ਉਹਦੇ 'ਚ ਵੀ ਅਜਿਹੇ ਦੋਸ਼ ਲਾਏ ਗਏ ਸੀ ਕਿ ਜਿਹੜੇ ਕਹਿੰਦੇ ਭਾਰਤੀ ਜਨਤਾ ਪਾਰਟੀ ਹੈ ਉਹ ਜਿਹੜਾ ਹੈਗਾ ਉਹ ਇਵੇਂ ਦਾ ਰੁੱਖ ਅਪਣਾ ਰਹੀ ਹੈ ਵੀ ਅਕਾਲੀ ਦਲ ਦੋਫਾੜ ਹੋਵੇ।
ਹੂੰ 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 ਜੀ। ਜੀ।
ਇਹ ਸਾਰਿਆਂ ਦੇ ਪਿੱਛੇ ਕਹਿੰਦੇ ਕਾਰਨ ਇਹ ਸਮਝਿਆ ਜਾ ਰਿਹਾ ਸੀ ਵੀ ਸੁਖਬੀਰ ਸਿੰਘ ਬਾਦਲ ਹੁਣ ਪੰਥਕ ਤੇ ਪੰਜਾਬ ਦੇ ਕੁਝ ਮਾਮਲਿਆਂ ਪ੍ਰਤੀ ਆਪਣਾ ਜਿਹੜਾ ਉਹਨਾਂ ਦਾ ਰਵੱਈਆ ਹੈ ਉਹ ਤਕੜਾ ਰੱਖਣਾ ਚਾਹੁੰਦੇ ਨੇ।
ਹੂੰ ਜੀ। ਹੂੰ ਜੀ।
ਜਿਵੇਂ ਉਹਨਾਂ ਦੇ ਪਿਤਾ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਲੰਬਾ ਸਮਾਂ ਪੰਜਾਬੀਆਂ ਤੇ ਦਿਲਾਂ ਤੇ ਰਾਜ ਕੀਤਾ, ਕਿਸਾਨਾਂ ਤੇ ਸਿੱਖਾਂ ਦੀਆਂ ਜਿਹੜੇ ਭਾਈਚਾਰੇ ਦੀਆਂ ਵੋਟਾਂ ਬਟੋਰ ਕੇ ਪੰਜ ਵਾਰੀ ਮੁੱਖ ਮੰਤਰੀ ਬਣੇ। ਮੈਂ ਸੁਖਬੀਰ ਸਿੰਘ ਬਾਦਲ ਜਦੋਂ ਤੋਂ ਲਗਾਤਾਰ ਉਹ ਚੋਣਾਂ ਹਾਰ ਰਹੇ ਨੇ, ਖਾਸ ਕਰਕੇ ਸਤਾਰਾਂ ਤੋਂ ਲੈ ਕੇ ਫਿਰ ਬਾਈ ਚ, ਫਿਰ ਲੋਕ ਸਭਾ ਦੀਆਂ ਚੋਣਾਂ, ਉਦੋਂ ਤੋਂ ਕਹਿੰਦੇ ਉਹ ਮਨ ਬਣਾ ਚੁੱਕੇ ਨੇ, ਜਿਹੜੇ ਉਹਨਾਂ ਦੇ ਨੇੜਲੇ ਦੱਸਦੇ ਨੇ ਵੀ ਭਾਵੇਂ ਜੋ ਮਰਜ਼ੀ ਹੋ ਜਾਵੇ ਵੀ ਭਾਰਤੀ ਜਨਤਾ ਪਾਰਟੀ ਨਾਲ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ, ਹਾਲਾਂਕਿ ਪਹਿਲਾਂ ਬਿਨਾਂ ਸ਼ਰਤ ਹਮਾਇਤ ਦਿੰਦਾ ਰਿਹਾ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੂੰ ਦਿੱਲੀ 'ਚ, ਤੇ ਉਸ ਦਾ ਹੁਣ ਵਾਲੇ ਜਦੋਂ ਪੜਚੋਲ ਹੁੰਦੇ ਨੇ ਤਾਂ ਮੰਨਿਆ ਜਾਂਦਾ ਚਿੰਤਕਾਂ ਵੱਲੋਂ ਵੀ ਉਹ ਬਹੁਤ ਵੱਡੀ ਗਲਤੀ ਸੀ ਅਕਾਲੀ ਦਲ ਦੀ, ਵੀ ਉਦੋਂ ਕਿਉਂ ਇਹ ਮੰਗਾਂ ਨਹੀਂ ਮਨਵਾਈਆਂ ਗਈਆਂ।
ਜੀ। ਜੀ। ਜੀ।
ਇੱਕ ਤਾਂ ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਪੁਰਾਣੀਆਂ ਗਲਤੀਆਂ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਉਹਨਾਂ ਨੂੰ ਧੋਣਾ ਚਾਹੁੰਦਾ ਸੀ ਵੀ ਨਹੀਂ, ਅਸੀਂ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਨਹੀਂ ਕਰਾਂਗੇ।
ਜੀ ਜੀ।
ਤੇ ਦੂਜੇ ਪਾਸੇ ਜਿਹੜਾ ਸੁਧਾਰ ਲਹਿਰ ਹੈ। ਤੇ ਤੀਜੀ ਗੱਲ ਇਹ ਸੀ ਭਿੰਡਰ ਸਾਹਿਬ, ਮੈਨੂੰ ਇਵੇਂ ਲੱਗ ਰਿਹਾ ਅਸਤੀਫਾ ਦੇਣ ਦੇ ਪਿੱਛੇ ਸੁਖਬੀਰ ਸਿੰਘ ਬਾਦਲ ਦੀ, ਜਿਹੜੇ ਕਿ ਬਾਦਲ ਪਰਿਵਾਰ ਦਾ ਜਿਹੜਾ ਗ੍ਰਾਫ ਹੈ ਉਹ ਵੀ ਲਗਾਤਾਰ ਡਾਊਨ ਹੁੰਦਾ ਜਾ ਰਿਹਾ।
ਹੂੰ ਜੀ।
ਤੇ ਜਦੋਂ ਤੱਕ ਬਾਦਲ ਪਰਿਵਾਰ ਦਾ ਗ੍ਰਾਫ ਉੱਚਾ ਨਹੀਂ ਹੋਊਗਾ, ਉਦੋਂ ਤੱਕ ਅਕਾਲੀ ਦਲ ਦੇ ਪੈਰ, ਅਕਾਲੀ ਜਦੋਂ ਅਕਾਲੀ ਦਲ 'ਚ ਹੀ ਬਾਦਲ ਪਰਿਵਾਰ ਹੁਣ ਕਿੰਨੇ ਉਹਨਾਂ ਦੇ ਖੱਬੇ ਸੱਜੇ ਸਾਰੇ ਬਾਗੀ ਹੋਏ ਫਿਰਦੇ ਨੇ, ਜਦੋਂ ਅਕਾਲੀ ਦਲ ਹੀ 'ਚ ਉਹਨਾਂ ਦੀ ਲੀਡਰਸ਼ਿਪ ਨੂੰ ਚੈਲੰਜ ਮਿਲੇਗਾ ਤਾਂ ਫਿਰ ਪੰਜਾਬ 'ਚ ਅਕਾਲੀ ਦਲ ਦੀ ਲੀਡਰਸ਼ਿਪ ਨਹੀਂ ਉੱਭਰੇਗੀ।
ਹੂੰ। ਹੂੰ ਹੂੰ ਹੂੰ।
ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਸਾਰਿਆਂ ਮਾਮਲਿਆਂ ਦੀ ਪੜਚੋਲ ਕਰਕੇ, ਇਹਨਾਂ ਸਾਰਿਆਂ ਬਾਰੇ ਵਿਚਾਰ ਵਟਾਂਦਰਾ ਕਰਕੇ, ਚਿੰਤਕਾਂ ਦੀ ਰਾਏ ਲੈ ਕੇ ਇਹ ਜਿਹੜੀ ਆਪਣੀ ਪ੍ਰਧਾਨਗੀ ਦੀ ਕੁਰਬਾਨੀ ਕੁਰਬਾਨੀ ਦਿੱਤੀ ਹੈ। ਅਦਰਵਾਈਜ਼ ਤਾਂ ਦੇਖੋ ਸਾਰੇ ਜਿਹੜੇ ਅਕਾਲੀ ਦਲ ਬਾਦਲ ਦੇ ਵਿੱਚ ਜਦੋਂ ਜਿਹੜੇ ਬਾਗੀ ਹੋ ਚੁੱਕੇ ਨੇ, ਚਲੋ ਤਾਂ ਅਲੱਗ ਗੱਲ ਹੈ, ਪਰ ਇਸ ਤੋਂ ਬਿਨਾਂ ਅਕਾਲੀ ਦਲ ਦਾ ਜਿਹੜਾ ਚੱਲ ਰਿਹਾ ਢਾਂਚਾ ਹੈ ਉਹਨੂੰ ਕੋਈ ਚੈਲੰਜ ਨਹੀਂ ਸੀ। ਉਹਨਾਂ ਦੀ ਜਿਹੜੀ ਤੁਹਾਨੂੰ ਯਾਦ ਹੋਊਗਾ ਪਿਛਲੇ ਦਿਨਾਂ 'ਚ ਵੀ ਕਿ ਮਤੇ ਪਵਾ ਪਵਾ ਕੇ ਭਾਵੇਂ ਹਲਕਾ ਇੰਚਾਰਜ ਸੀ, ਭਾਵੇਂ ਜ਼ਿਲ੍ਹਾ ਪ੍ਰਧਾਨ ਸੀ, ਭਾਵੇਂ ਕੋਈ ਵਰਕਿੰਗ ਕਮੇਟੀ ਸੀ, ਭਾਵੇਂ ਡੈਲੀਗੇਟ ਸੀ, ਇਹ ਸਾਰੇ ਉਹਨਾਂ ਨੂੰ ਪ੍ਰਵਾਨਗੀ ਦਿੰਦੇ ਰਹੇ ਨੇ ਬਾਦਲ ਦੀ।
ਹੂੰ ਜੀ।
ਪਰ ਇੱਕ ਗੱਲ ਹੁਣ ਨਾਲ ਇਹ ਹੋਰ ਵੀ ਸੀ ਭਿੰਡਰ ਸਾਹਿਬ ਕਿ ਜਿਹੜੇ ਪਿਛਲੇ ਦਿਨਾਂ 'ਚ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ, ਜਿਹੜਾ ਇਹ ਵੀ ਬਹੁਤ ਵੱਡਾ ਮੁੱਦਾ ਹੈ, ਇਹ ਵੀ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਜਿਹੜਾ ਉਹਨਾਂ ਨੂੰ ਅਸਤੀਫਾ ਦੇਣ।
ਹੂੰ। ਹੂੰ ਹੂੰ ਜੀ ਜੀ। ਹੂੰ। ਹਾਂ, ਇਹ ਵੀ ਅਹਿਮ ਕਾਰਨਾਂ ਚੋਂ ਇੱਕ ਕਾਰਨ ਆਪਾਂ ਮੰਨ ਸਕਦੇ ਹਾਂ, ਬਿਲਕੁਲ।
ਅਹਿਮ ਕਾਰਨਾਂ 'ਚੋਂ ਇੱਕ ਕਾਰਨ ਇਹ ਵੀ ਬਣਦਾ ਹੈ ਜੀ ਕਿ ਜਿਹੜੇ ਪੰਜ ਸਿੰਘ ਸਹਿਬਾਨ ਨੇ ਉਹਨਾਂ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ ਕਿ ਜਿਹੜੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀਆਂ ਗਲਤੀਆਂ ਕੀਤੀਆਂ ਨੇ, ਭਾਵੇਂ ਉਹ ਜਿਹੜੇ ਬਹਿਬਲ ਕਲਾਂ ਤੇ ਕੋਟਕਪੂਰਾ ਦੇ ਗੋਲੀकांड ਨੇ ਜਾਂ ਭਾਵੇਂ ਕੁਝ ਹੋਰ ਨੇ, ਤੇ ਤੇ ਮੰਨ ਕੇ ਵੀ ਆਏ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਬਕਾਇਦਾ ਮੰਨਿਆ ਵੀ ਹੈ, ਕਬੂਲ ਕੀਤਾ ਕਿ ਹਾਂ ਸਾਡੇ ਤੋਂ ਗਲਤੀਆਂ ਹੋਈਆਂ ਨੇ, ਸਾਨੂੰ ਸਜ਼ਾ ਲਾ ਲਓ।
ਹੂੰ। ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਸੋ ਇਹ ਵੀ ਹੋ ਸਕਦਾ ਹੈ ਭਿੰਡਰ ਸਾਹਿਬ ਕਿ ਉਧਰੋਂ ਕੋਈ ਇਸ਼ਾਰਾ ਨਾ ਹੋ ਗਿਆ ਹੋਵੇ, ਕਿਉਂਕਿ ਦੇਖੋ ਕੁਝ ਦਿਨ ਪਹਿਲਾਂ ਵੀ ਜਿਹੜੇ ਗਿਆਨੀ ਰਘਵੀਰ ਸਿੰਘ ਜੀ ਨੂੰ ਮਿਲ ਕੇ ਆਏ ਨੇ, ਫਿਰ ਇੱਕ ਪੱਤਰ ਦੇ ਕੇ ਆਏ ਨੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਕਿ ਜਲਦੀ ਤੋਂ ਜਲਦੀ ਮੈਨੂੰ ਜਿਹੜੀ ਹੈਗੀ ਹੈ ਸਜ਼ਾ ਲਾਈ ਜਾਓ।
ਹੂੰ ਹੂੰ ਜੀ। ਹੂੰ ਓਕੇ।
ਇਹਦੇ ਇਸ ਇੱਕ ਪੱਤਰ 'ਚ ਉਹਨਾਂ ਨੇ ਨਾਲ ਵਾਲੇ ਜਿਹੜੇ ਵਿਰੋਧੀ ਉਹਨਾਂ ਦੇ ਬਾਗੀ ਹੋਏ ਸਾਥੀ ਨੇ ਉਹਨਾਂ ਤੇ ਵੀ ਟਿੱਪਣੀਆਂ ਕੀਤੀਆਂ ਨੇ ਕਿ ਸਾਰੇ ਨਾਲੇ ਸੀ ਪਹਿਲਾਂ ਜਦੋਂ ਜੋ ਕੁਝ ਹੋਇਆ ਸੀ ਵੀ ਇਕੱਲਾ ਸੁਖਬੀਰ ਜ਼ਿੰਮੇਵਾਰ ਨਹੀਂ, ਸਾਰੇ ਆਨੰਦ ਮਾਣਦੇ ਰਹੇ ਨੇ ਜਿਹੜਾ ਰਾਜ ਭਾਗ ਦਾ।
ਹੂੰ। ਹੂੰ ਜੀ ਜੀ ਜੀ।
ਤੇ ਇਸ ਕਰਕੇ ਇਹ ਵੀ ਹੋ ਸਕਦਾ ਵੀ ਉਧਰੋਂ ਕੋਈ ਇਸ਼ਾਰਾ ਨਾ ਹੋਵੇ ਵੀ
ਅਜਿਹੇ ਦੌਰਾਨ ਸੱਟ ਵੀ ਵੱਜਦੀ ਹੈ ਪੈਰ ਉੱਤੇ।
ਜੇ ਜੇ ਉਹਨਾਂ ਦੇ ਉਹਨਾਂ ਦੇ ਜਿਹੜਾ ਹੱਡੀ ਫ੍ਰੈਕਚਰ ਹੋ ਗਿਆ ਸੀ, ਉਹਨਾਂ ਦਾ ਸੰਤੁਲਨ ਵਿਗੜ ਗਿਆ ਬੈਠਣ ਸਮੇਂ ਕੁਰਸੀ ਤੇ, ਤੇ ਇਸ ਕਰਕੇ ਉਹ ਉੱਥੋਂ ਬਕਾਇਦਾ ਉਹਨਾਂ ਨੂੰ ਪਲਸਤਰ ਵੀ ਲੱਗਿਆ।
ਹਾਂਜੀ। ਹਾਂਜੀ ਹਾਂਜੀ ਜੀ। ਹੂੰ।
ਇਸ ਇਸ ਕਰਕੇ ਇਹ ਜਿਹੜਾ ਹੈਗਾ ਇਹ ਸਾਰੇ ਵਰਤਾਰੇ ਤੋਂ ਕੋਈ ਵੀ ਤਕੜਾ, ਜਿਵੇਂ ਹੁਣ ਤੁਸੀਂ ਦੇਖਿਆ ਹੋਊਗਾ ਕਿ ਬਲਟੋਹੇ ਬਾਰੇ ਕਿੰਨਾ ਸਖਤ ਸਟੈਂਡ ਆਇਆ, ਸਖਤ ਹੁਕਮ ਆਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਾਹਿਬਾਨ ਦਾ।
ਹੂੰ ਹੂੰ ਜੀ ਬਿਲਕੁਲ।
ਤੇ ਹੋ ਸਕਦਾ ਕੋਈ ਉਧਰੋਂ ਕੋਈ ਹਦਾਇਤ ਹੀ ਨਾ ਕਰ ਦਿੱਤੀ ਗਈ ਹੋਵੇ ਅੰਦਰ ਖਾਤੇ ਸੁਖਬੀਰ ਸਿੰਘ ਬਾਦਲ ਨੂੰ ਕਿ ਭਾਈ ਤੁਸੀਂ ਇਹ ਤਾਂ ਨਹੀਂ ਤਾਂ ਫਿਰ ਅਸੀਂ ਛਡਾ ਲਾਂਗੇ, ਇਸ ਤੋਂ ਵਧੀਆ ਚੰਗਾ ਇਹ ਹੈ ਕਿ ਤੁਸੀਂ ਉਹ ਛੱਡ ਦਿਓ, ਕਿਉਂਕਿ ਤੁਹਾਨੂੰ ਕਨਸੋ ਕੋਈ ਹੋਏਗੀ।
ਹਾਂ, ਕੋਈ ਕਨਸੋ ਜਾਂ ਇਸ ਤਰ੍ਹਾਂ ਦੀ ਕੋਈ ਕਹਾਣੀ ਸਾਹਮਣੇ ਆ ਸਕਦੀ ਜੀ।
ਕਿਉਂਕਿ ਤੁਹਾਨੂੰ ਯਾਦ ਹੋਏਗਾ ਭਿੰਡਰ ਸਾਹਿਬ ਕਿ ਵਲਟੋਹੇ ਨੂੰ ਜਦੋਂ ਕਿਹਾ ਗਿਆ ਸੀ ਕਿ ਪਾਰਟੀ ਚੋਂ ਕੱਢੋ ਤੇ ਉਹਨਾਂ ਨੇ ਖੁਦ ਰਿਜ਼ਾਈਨ ਕੀਤਾ ਸੀ, ਪਰ ਉਸ ਮਾਮਲੇ ਨੂੰ ਲੈ ਕੇ ਵੀ ਅਕਾਲੀ ਦਲ ਤੇ ਕਿੰਤੂ ਪਰੰਤੂ ਹੋਇਆ ਸੀ ਕਿ ਪੰਜ ਸਿੰਘ ਸਹਿਬਾਨ ਦਾ ਫੈਸਲਾ ਕੱਢਣ ਦਾ ਹੈ, ਉਹਨਾਂ ਨੂੰ ਆਪਣੇ ਆਪ ਤੋਂ ਅਸਤੀਫਾ ਦੇਣ ਦਾ ਨਹੀਂ ਹੈ।
ਹੂੰ ਜੀ। ਹਾਂਜੀ। ਹੂੰ।
ਸੋ ਇਹ ਵੀ ਹੋ ਸਕਦਾ ਹੈ ਕਿ ਕਿਉਂਕਿ ਫੈਸਲਾ ਤਾਂ ਹੁਣ ਦੇਣਾ ਹੀ ਪੈਣਾ ਨਾ ਜੀ, ਅਕਾਲੀ ਦਲ ਵੀ ਮੰਗ ਕਰ ਰਿਹਾ ਹੈ ਵੀ ਜਲਦੀ ਤੋਂ ਜਲਦੀ ਦੇ ਦਿਓ ਜੀ ਫੈਸਲਾ, ਖੁਦ ਸੁਖਬੀਰ ਸਿੰਘ ਬਾਦਲ ਵੀ ਕਹਿ ਕੇ ਆਏ ਨੇ ਦੁਬਾਰਾ ਫੇਰ, ਤੇ ਜਿਹੜੇ ਪੰਜਾਬ ਦੁਨੀਆ ਭਰ ਦੇ ਸਿੱਖ ਨੇ ਉਹ ਵੀ ਦੇਖ ਰਹੇ ਨੇ ਸਿੰਘ ਸਾਹਿਬਾਨ ਵੱਲ ਬਹੁਤ ਲੰਬਾ ਸਮਾਂ ਫੈਸਲੇ ਨੂੰ ਮੈਨੂੰ ਲੱਗਦਾ ਨਹੀਂ ਵੀ ਹੁਣ ਡਿਲੇ ਕਰੀ ਜਾਣਗੇ, ਕਿਉਂਕਿ ਇੱਕ ਇਹ ਵੀ ਤਰਕ ਹੈ ਲੋਕਾਂ ਦਾ ਵੀ ਜਿਹੜੀਆਂ ਤੁਸੀਂ ਇਕੱਠ ਵਗੈਰਾ ਕਰ ਰਹੇ ਹੋ, ਗੱਲਾਂ ਸਲਾਹਾਂ ਲੈ ਰਹੇ ਹੋ, ਵੀ ਜਿਹੜਾ ਜੱਜ ਹੁੰਦਾ ਹੈ ਉਹਨੇ ਫੈਸਲਾ ਆਪ ਦੇਣਾ ਹੁੰਦਾ, ਵਕੀਲਾਂ ਦੀਆਂ ਸਲਾਹਾਂ ਨਹੀਂ ਲੈਂਦੇ ਉਹ ਜਦੋਂ ਕੋਈ ਕੇਸ ਚੱਲਦਾ ਹੋਵੇ, ਜੱਜ ਜੱਜ ਨੇ ਆਪਣੀ ਮਰਜ਼ੀ ਨਾਲ ਫੈਸਲਾ ਦੇਣਾ ਹੁੰਦਾ।
ਹੂੰ ਹੂੰ ਜੀ। ਹੂੰ ਹੂੰ। ਹੂੰ ਜੀ ਜੀ। ਜੀ ਜੀ।
ਸੋ ਇਹ ਸਾਰੇ ਵਰਤਾਰੇ ਪਿੱਛੇ ਵੀ ਇੱਕ ਕਾਰਨ ਹੋ ਸਕਦਾ ਹੈ। ਭਿੰਡਰ ਸਾਹਿਬ, ਇੱਕ ਕਾਰਨ ਮੈਨੂੰ ਹੋਰ ਵੀ ਨਜ਼ਰ ਆ ਰਿਹਾ ਇਹਦੇ 'ਚ ਕਿ ਦੇਖੋ ਜਿਮਨੀ ਚੋਣਾਂ ਹੋ ਰਹੀਆਂ ਨੇ ਪੰਜਾਬ 'ਚ, ਤੇ ਜਿਮਨੀ ਚੋਣਾਂ 'ਚ ਜਿਹੜਾ ਗਿੱਦੜਬਾਹਾ ਹਲਕਾ ਹੈ ਪੰਜਾਬ ਦਾ, ਉਹ ਉਹ ਬਾਦਲ ਪਰਿਵਾਰ ਦਾ ਗੜ੍ਹ ਮੰਨਿਆ ਜਾਣ ਵਾਲਾ ਹਲਕਾ ਹੈ,
ਓਕੇ ਜੀ, ਕਿਹੜਾ? ਹੂੰ। ਹੂੰ।
ਤੇ ਜਿਹੜਾ ਗਿੱਦੜਬਾਹਾ ਹਲਕਾ ਹੈ ਉੱਥੇ ਭਾਵੇਂ ਅਕਾਲੀ ਦਲ ਚੋਣ ਪ੍ਰਚਾਰ 'ਚ ਬਾਹਰ ਹੈ, ਅਕਾਲੀ ਦਲ ਨਹੀਂ ਕੋਈ ਉਮੀਦਵਾਰ ਉਹਨਾਂ ਦਾ, ਉਹ ਦੂਜੀਆਂ ਥਾਵਾਂ ਤੇ ਵੀ ਨਹੀਂ ਹੈ ਬਿਲਕੁਲ, ਪਰ ਉੱਥੇ ਕੱਲ੍ਹ ਤੇ ਪਰਸੋਂ ਤੋਂ ਅਜਿਹੇ ਇਸ਼ਤਿਹਾਰ ਕੰਧਾਂ ਦੇ ਚਿਪਕੇ ਹੋਏ ਨੇ ਜਿਹੜੇ ਅਕਾਲੀ ਦਲ ਵੱਲੋਂ ਲਾਏ ਜਾ ਰਹੇ।
ਜੀ। ਹਾਂ, ਬਾਕੀ ਚਾਰੇ ਥਾਵਾਂ ਤੇ ਬਿਲਕੁਲ। ਹੂੰ ਜੀ।
ਉਹ ਪੋਸਟਰ ਨੇ ਜਿਨ੍ਹਾਂ 'ਚ ਡਿੰਪੀ ਜਿਹੜਾ ਢਿੱਲੋਂ ਅੱਜ ਕੱਲ੍ਹ ਚੋਣ ਲੜ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ, ਤੇ ਸੁਖਬੀਰ ਸਿੰਘ ਬਾਦਲ ਦੇ ਇਕੱਠਿਆਂ ਦੀ ਫੋਟੋ ਹੈ, ਤੇ ਡਿੰਪੀ ਢਿੱਲੋਂ ਦੀ ਵਫਾਦਾਰੀ ਤੇ ਸਵਾਲ ਚੁੱਕ ਰਹੇ ਨੇ, ਜਿਹਦੇ 'ਚ ਉਹ ਲਿਖਿਆ ਹੋਇਆ ਹੈ ਕਿ ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਤੇ ਸੁਖਬੀਰ ਨੂੰ ਲਿਖਿਆ ਵੀ ਉਹ ਕਹਿੰਦਾ ਸੀ ਮੇਰਾ ਭਰਾ ਹੈ ਸੁਖਬੀਰ, ਵੀ ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ ਉਹ ਕੀ ਮੁੱਲ ਪਾਊਗਾ ਗਿੱਦੜਬਾਹਾ ਦੇ ਸਤਿਕਾਰ ਦਾ।
ਜੀ। ਓਕੇ। ਹੂੰ ਹੂੰ। ਹੂੰ ਹੂੰ। ਜੀ। ਹੂੰ ਜੀ।
ਸੋ ਇਹ ਕਈ ਵਾਰੀ ਇਹ ਲੱਗਦਾ ਵੀ ਅਕਾਲੀ ਦਲ ਦੇ ਜਿਹੜੇ ਵੋਟਰ ਨੇ ਉਹਨਾਂ ਨੂੰ ਰੋਕਣ ਲਈ, ਤੇ ਹੋ ਸਕਦਾ ਫਿਰ ਇਹਦੇ ਪਿੱਛੇ ਅਕਾਲੀ ਦਲ ਦਾ, ਦੇਖੋ ਜਦੋਂ ਡਿੰਪੀ ਢਿੱਲੋਂ ਤੋਂ ਰੋਕਣਗੇ ਆਪਣੇ ਵੋਟਰਾਂ ਨੂੰ, ਆਪਣੇ ਵਰਕਰਾਂ ਨੂੰ ਕਿ ਇਹਨੂੰ ਵੋਟ ਨਹੀਂ ਪਾਣੀ, ਜਦੋਂ ਅਜੇ ਇਸ਼ਤਿਹਾਰ ਲਾ ਰਹੇ ਨੇ, ਜਦੋਂ ਪਾਰਟੀ ਮੈਦਾਨ 'ਚ ਵੀ ਨਹੀਂ, ਫਿਰ ਉਹ ਸਿੱਧੇ ਇਹਦੇ ਇਸ ਤੋਂ ਸਿੱਧੇ ਸਿੱਧੇ ਸਪਸ਼ਟ ਹੈ ਕਿ ਉਹ ਫਿਰ ਉੱਥੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਚੋਣ ਲੜ ਰਿਹਾ ਇੱਕ ਬਾਦਲ ਪਰਿਵਾਰ ਦਾ ਹੀ ਜਿਹੜਾ ਮੈਂਬਰ ਹੈ ਤੇ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਤਾਏ ਦਾ ਪੁੱਤਰ ਹੈ ਮਨਪ੍ਰੀਤ ਸਿੰਘ ਬਾਦਲ, ਵੀ ਹੋ ਸਕਦਾ ਉਹਨਾਂ ਦੀ ਮਦਦ ਕਰਨੀ ਚਾਹੁੰਦੇ ਹੋਣ।
ਹੂੰ। ਹੂੰ ਹੂੰ ਹੂੰ। ਹੂੰ ਜੀ।
ਤੇ ਅਸਤੀਫੇ ਪਿੱਛੇ ਇਹ ਵੀ ਹੋ ਸਕਦਾ ਵੀ ਕੋਈ ਨਾ ਕੋਈ ਜਿਹੜੀ ਜਦੋਂ ਅਸਤੀਫਾ ਕੋਈ ਬੰਦਾ ਦਿੰਦਾ ਹੈ ਨਾ ਏਡੇ ਵੱਡੇ ਅਹੁਦੇ ਤੋਂ, ਜਿਹੜਾ ਲੰਮੇ ਸਮੇਂ ਤੋਂ ਪਾਰਟੀ ਦਾ ਪ੍ਰਧਾਨ ਚਲਿਆ ਜਾ ਰਿਹਾ ਹੋਵੇ, ਜਿਹਦੇ ਜਿਹੜੇ ਜਿਹਦੇ ਬਾਰੇ ਮੰਨਿਆ ਜਾ ਰਿਹਾ ਹੋਵੇ ਕਿ ਵੀਹ ਸੌ ਬਾਰਾਂ ਦੀ ਜਿਹੜੀ ਸਰਕਾਰ ਅਕਾਲੀ ਦਲ ਦੀ ਰਿਪੀਟ ਕੀਤੀ ਸੀ ਉਹ ਸੁਖਬੀਰ ਦੀ ਮੈਨੇਜਮੈਂਟ ਨਾਲ ਹੋਈ ਸੀ।
ਹੂੰ ਓਕੇ। ਹਾਂ, ਦੋ ਹਜ਼ਾਰ ਅੱਠ ਨੌ ਤੋਂ ਸ਼ਾਇਦ ਪ੍ਰਧਾਨ ਨੇ। ਹੂੰ ਜੀ ਜੀ ਜੀ।
ਤੇ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਉਹ ਲਗਾਤਾਰ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਹੋਣ।
ਹੂੰ।
ਤੇ ਗਿੱਦੜਵਾਹੇ ਦੇ ਹਲਕੇ 'ਚ ਬਹੁਤ ਸਾਰੇ ਉਹਨਾਂ ਦੇ ਵੋਟਰ ਹੋਣਗੇ, ਬਹੁਤ ਸਾਰੇ ਵਫਾਦਾਰ ਵੀ ਹੋਣਗੇ, ਬਹੁਤ ਸਾਰੇ ਸ਼ੁਭ ਚਿੰਤਕ ਹੋਣਗੇ। ਮੈਨੂੰ ਇਵੇਂ ਲੱਗਦਾ ਵੀ ਕੋਈ ਕੋਈ ਨਾ ਕੋਈ ਹਮਦਰਦੀ ਵੀ ਕਿਤੇ ਨਾ ਲੈਣਾ ਚਾਹੁੰਦੇ ਹੋਣ ਉਹਨਾਂ ਜ਼ਿਮਨੀ ਚੋਣਾਂ 'ਚ ਸੁਖਬੀਰ ਸਿੰਘ ਬਾਦਲ, ਤਾਂ ਕਿ ਜਿਹੜਾ ਫਿਰ ਉਹਨਾਂ ਉਹਨਾਂ ਨੂੰ ਲੋਕਾਂ ਤੋਂ ਹਮਦਰਦੀ ਲੈ ਕੇ ਵੀ ਜਿਹੜੀ ਕਿਸੇ ਨਾ ਕਿਸੇ ਪਾਸੇ, ਜਿਸ ਪਾਸੇ ਵੀ ਉਹ ਆਪਣੀ ਵੋਟ ਬੈਂਕ ਭੁਗਤਾਉਣਾ ਚਾਹੁੰਦੇ ਹੋਣ, ਉਸ ਪਾਸੇ ਭੁਗਤਾ ਲੈਣ।
ਹੂੰ। ਹੂੰ ਹੂੰ।
ਸੋ ਹੁਣ ਵੱਡੇ ਸਵਾਲ ਨੇ ਇਹਨਾਂ ਦੇ ਅਸਤੀਫੇ ਨਾਲ। ਚਲੋ ਅਸਤੀਫਾ ਦੇ ਗਏ ਨੇ, ਪਰ ਬਹੁਤ ਸਾਰੇ ਜਿਹੜੇ ਸਵਾਲ ਪਿੱਛੇ ਹੁਣ ਛੱਡ ਗਏ ਨੇ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਕੀ ਹੁਣ ਜਿਹੜੇ ਸੁਧਾਰ ਲਹਿਰ ਵਾਲੇ ਨੇ, ਜਿਹੜੇ ਲਗਾਤਾਰ ਇਹ ਕਹਿ ਰਹੇ ਸੀ ਕਿ ਸਾਡਾ ਅਕਾਲੀ ਦਲ ਨਾਲ ਹੋਰ ਕੋਈ ਵਿਰੋਧ ਨਹੀਂ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਅਸੀਂ ਇਕੱਠੇ ਹੋਣ ਲਈ ਤਿਆਰ ਹਾਂ, ਕੀ ਹੁਣ ਕੀ ਹੁਣ ਅਕਾਲੀ ਦਲ ਇਕੱਠਾ ਹੋ ਜਾਏਗਾ ਜੀ?
ਹੂੰ ਜੀ। ਹੂੰ। ਹੂੰ ਹਾਂਜੀ ਬਿਲਕੁਲ।
ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਵਰਕਿੰਗ ਕਮੇਟੀ ਨੂੰ ਭੇਜ ਦਿੱਤਾ।
ਹਾਂ। ਜੀ।
ਕਾਰਜਕਾਰੀ ਪ੍ਰਧਾਨ ਵਜੋਂ ਬਲਵਿੰਦਰ ਸਿੰਘ ਭੁੰਦੜ ਸੇਵਾਵਾਂ ਨਿਭਾ ਰਹੇ ਨੇ। ਹੋ ਸਕਦਾ ਹੈ ਵੀ ਉਹਨਾਂ ਦੀਆਂ ਸੇਵਾਵਾਂ ਪੱਕੀਆਂ ਹੋ ਜਾਣ, ਵੀ ਪੱਕੇ ਤੌਰ ਤੇ ਪ੍ਰਧਾਨ ਬਣ
ਉਂਝ ਵੀ ਮੇਰੇ ਖਿਆਲ 'ਚ ਚਿੱਲਾ ਸਾਹਿਬ, ਜਿਹੜਾ ਕਾਰਜਕਾਲ ਸੀ ਜਿਹੜਾ ਤੈਅ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦਾ, ਉਹ ਕਰੀਬ ਪੂਰਾ ਹੀ ਹੋਣ ਵਾਲਾ ਸੀ। ਨਵੰਬਰ 'ਚ ਡੈਲੀਗੇਟ ਇਜਲਾਸ ਸੱਦਣ ਦੀ ਪਹਿਲਾਂ ਚਰਚਾ ਸੀ।
ਜੀ। ਬਿਲਕੁਲ ਡੈਲੀਗੇਟ ਇਜਲਾਸ ਹੋਣਾ ਸੀ ਤੇ ਹੋ ਸਕਦਾ ਡੈਲੀਗੇਟ ਇਜਲਾਸ 'ਚ ਫੇਰ ਦੁਬਾਰਾ, ਕਿਉਂਕਿ ਡੈਲੀਗੇਟ ਇਜਲਾਸ ਜਦੋਂ ਹੋਏਗਾ ਤਾਂ ਉਸ ਤੋਂ ਪਹਿਲਾਂ ਭਰਤੀ ਵੀ ਹੋਏਗੀ ਪਿੰਡ ਸਾਹਿਬ, ਨਵੀਂ ਭਰਤੀ ਹੋਊਗੀ ਤੇ ਨਵੀਂ ਭਰਤੀ 'ਚ ਹੋ ਸਕਦਾ ਸੁਖਬੀਰ ਸਿੰਘ ਬਾਦਲ ਹੀ ਦੁਬਾਰਾ ਪ੍ਰਧਾਨ ਬਣ ਜਾਣ।
ਹਾਂਜੀ ਜੀ। ਹਾਂ, ਨਵੀਂ ਭਰਤੀ ਜੀ। ਹੂੰ ਹੂੰ।
ਇਹ ਵੀ ਉਹਨਾਂ ਦੀ ਰਣਨੀਤੀ ਦਾ ਹਿੱਸਾ ਹੋ ਸਕਦਾ ਹੈ ਕਿ ਮੈਂ ਭਾਈ ਲੋਕਾਂ ਤੋਂ ਨਵੇਂ ਸਿਰਿਓਂ ਮੈਨੂੰ ਲੋਕਾਂ ਨੇ ਪ੍ਰਧਾਨ ਬਣਾਇਆ, ਇਹ ਵੀ ਉਹਨਾਂ ਦੀ ਰਣਨੀਤੀ ਦਾ ਹਿੱਸਾ ਹੋ,
ਹੂੰ ਜੀ। ਹੂੰ। ਹਾਂ, ਉਦੋਂ ਤੱਕ ਆ ਜਿਹੜਾ ਤਨਖਾਹੀਆ ਕਰਾਰ ਵਾਲਾ ਜਿਹੜਾ ਮ- ਮਾਮਲਾ ਹੈ।
ਉਹ ਉਹ ਮਾਮਲਾ ਵੀ ਸਾਰਾ ਨਿਬੜ ਸਕਦਾ ਹੈ ਜੀ, ਲੱਗਦਾ ਇੱਕ ਪਾਸੇ ਉਹਦਾ ਹੋ ਜਾਏਗਾ।
ਹੂੰ ਹੂੰ ਜੀ।
ਤੇ ਫਿਰ ਕੀ ਇੱਕ ਇਹ ਵੀ ਹੈ ਕਿ ਜਿਹੜੀ ਅੜਚਣ ਭਾਰਤੀ ਜਨਤਾ ਪਾਰਟੀ ਨੂੰ ਲੱਗ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਹੋਰ ਪ੍ਰਧਾਨ ਬਣ ਜਾਵੇ, ਸਹਿਮਤੀ ਸਮਝੌਤਾ ਕਰਨ ਲਈ ਤਿਆਰ ਹੈ, ਕੀ ਹੁਣ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਵੀ ਹੋ ਜਾਏਗਾ ਅਕਾਲੀ ਦਲ ਨਾਲ?
ਹੂੰ। ਹਾਂ, ਇਹ ਵੀ ਇੱਕ ਸਵਾਲ ਹੈ ਬਿਲਕੁਲ।
ਸੋ ਬਹੁਤ ਸਾਰੇ ਮਾਮਲੇ ਨੇ। ਫਿਰ ਜਾਂ ਕੀ ਫਿਰ ਇਹ ਜਿਹੜਾ ਡੈਲੀਗੇਟ ਅਜਲਾਸ ਕਰਕੇ ਹੀ ਸਾਰਾ ਕੁਝ ਕੋਈ ਕੀਤਾ ਗਿਆ, ਇਹ ਅਸਤੀਫੇ ਵਾਲਾ ਜਿਹੜਾ ਸਟੰਟ ਜਾਂ ਰਚਿਆ ਗਿਆ, ਜਾਂ ਇਹ ਦਿਲੋਂ ਅਸਤੀਫਾ ਦਿੱਤਾ ਗਿਆ, ਇਹ ਸਾਰਾ ਕੁਝ ਵੀ ਫਿਰ ਹੁਣ ਡੈਲੀਗੇਟ ਅਜਲਾਸ ਸਾਹਮਣੇ ਆਵੇਗਾ। ਪਰ ਇੱਕ ਗੱਲ ਜ਼ਰੂਰ ਤੈਅ ਹੈ ਕਿ ਸੁਖਬੀਰ ਦੇ ਤੀਰ ਨੇ ਪਿੰਡਰ ਸਾਹਿਬ ਜਿਹੜਾ ਉਹਨਾਂ ਨੇ ਅਸਤੀਫਾ ਦੇ ਕੇ ਮਾਰਿਆ, ਵਿਰੋਧੀਆਂ ਨੂੰ ਅਹ ਫੁੰਡ ਲਿਆ ਇੱਕ ਕਿਸਮ ਦਾ। ਹੁਣ ਉਹ ਉਹ ਕਿਸ ਕਿਸ ਪਾਸੇ ਜਿਹੜੀ ਗੱਲ ਉਹ ਕਰਦੇ ਸੀ ਕਿ ਸੁਖਬੀਰ ਅਸਤੀਫਾ ਦੇਵੇ, ਚਾਹੇ ਭੁੰਦੜ ਹੀ ਪੱਕਾ ਪ੍ਰਧਾਨ ਬਣਾ ਦੋ, ਤੇ ਹੁਣ ਕੀ ਫਿਰ ਉਹ ਇਕੱਠੇ ਹੋਣਗੇ?
ਹੂੰ ਜੀ ਜੀ। ਹਾਂ ਬਿਲਕੁਲ, ਇਹ ਵੀ ਵੇਖਣ ਵਾਲੀ ਗੱਲ ਹੈ।
ਹੁਣ ਉਹ ਪੇਂਦ ਉਹਨਾਂ ਦੇ ਗੇਂਦ ਜਿਹੜੀ ਸੁਖਬੀਰ ਨੇ ਉਹਨਾਂ ਦੇ ਪਾਲੇ 'ਚ ਗੇਰਤੀ। ਦੂਜੇ ਪਾਸੇ ਜਿਹੜੇ ਅਕਾਲੀ ਦਲ ਦੀ ਲੀਡਰਸ਼ਿਪ ਭਾਜਪਾ ਨਾਲ ਸਮਝੌਤੇ ਦੀ ਗੱਲ ਕਰਦੀ ਸੀ, ਉਸ ਉਸ ਪੱਖੋਂ ਵੀ ਹੁਣ ਸੁਖਬੀਰ ਸੁਰਖਰੂ ਹੋ ਜਾਣਗੇ।
ਹੂੰ ਜੀ ਜੀ।
ਜੇ ਫਰਜ਼ ਕਰੋ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਕੋਈ ਗੱਠਜੋੜ ਕਰ ਲੈਂਦਾ ਹੈ, ਤਾਂ ਹੋ ਸਕਦਾ ਸੁਖਬੀਰ ਦੇ ਵਿੱਚ ਵਿਚਾਲੇ ਵਾਲੇ ਸਮੇਂ ਦਾ ਹੋਵੇ, ਤੇ ਕੱਲ੍ਹ ਨੂੰ ਜਦੋਂ ਕੋਈ ਕਹੂਗਾ ਕਿ ਕਿਉਂ ਕੀਤਾ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ, ਤਾਂ ਸੁਖਬੀਰ ਕਹਿ ਸਕਦਾ ਹੈ ਕਿ ਮੈਂ ਤਾਂ ਅਸਤੀਫਾ ਦੇ ਚੁੱਕਿਆ ਸੀ, ਜਿਨ੍ਹਾਂ ਨੇ ਕੀਤਾ ਉਹਨਾਂ ਬਾਰੇ ਉਹਨਾਂ ਨੂੰ ਪੁੱਛੋ।
ਹੂੰ ਜੀ ਬਿਲਕੁਲ।
ਸੋ ਬਹੁਤ ਸਾਰੇ ਕਾਰਨ ਹੋਣਗੇ ਜਿਨ੍ਹਾਂ ਬਾਰੇ ਜਦੋਂ ਜਿਉਂ-ਜਿਉਂ ਸਮਾਂ ਆਏਗਾ ਦੱਸਿਆ ਜਾਏਗਾ, ਪਰ ਅੱਜ ਦੇ ਦਿਨ ਦੀ ਇਹ ਸਭ ਤੋਂ ਵੱਡੀ ਖਬਰ ਹੈ ਤੇ ਪੰਜਾਬ ਦੀ ਰਾਜਨੀਤੀ ਨੂੰ ਹਲਚਲ ਫੈਲਾਉਣ ਵਾਲੀ ਖਬਰ ਹੈ ਕਿ ਸੁਖਬੀਰ ਸਿੰਘ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੰਮੇ ਸਮੇਂ ਤੋਂ ਪ੍ਰਧਾਨ ਚਲੇ ਆ ਰਹੇ ਸੀ, ਉਹਨਾਂ ਨੇ ਜਿਹੜਾ ਹੈਗਾ ਆਪਣੀ ਪ੍ਰਧਾਨਗੀ ਛੱਡ ਦਿੱਤੀ ਹੈ, ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਇਸ ਬਾਰੇ ਉਹਨਾਂ ਨੇ ਆਪਣੀ ਪਾਰਟੀ ਨੂੰ ਸੂਚਿਤ ਕਰ ਦਿੱਤਾ ਹੈ।
ਬਿਲਕੁਲ ਬਿਲਕੁਲ ਸੁਖਬੀਰ ਸਿੰਘ ਬਾਦਲ ਨੇ ਭਾਵੇਂ ਪ੍ਰਧਾਨਗੀ ਤੋਂ ਅਸਤੀਫਾ ਤਾਂ ਦੇ ਦਿੱਤਾ ਹੈ, ਪਰ ਪਿੱਛੇ ਸਵਾਲ ਵੱਡੇ ਖੜ੍ਹੇ ਵਿਖਾਈ ਦੇ ਰਹੇ ਨੇ। ਇਹਨਾਂ ਸਾਰੇ ਸਵਾਲਾਂ ਉੱਤੇ ਬੜੇ ਵਿਸਤਾਰ ਨਾਲ ਸਾਡੇ ਨਾਲ ਜੁੜੇ ਸਨ ਕਰਮਜੀਤ ਸਿੰਘ ਚਿੱਲਾ ਸਾਹਿਬ, ਜਿਹੜੇ ਕਿ ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਨੇ। ਸੋ ਚਿੱਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟਰ ਸਾਹਿਬ।
e-Mission Punjabi.